ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੱਗਣ ਵਾਲਾ Langur Mela, ਜਿਸ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। Langur Mela 2 ਤਰੀਕ 2 22 ਸਤੰਬਰ ਤੋਂ ਸ਼ੁਰੂ ਹੋ ਜਾਏਗਾ। ਇਸ ਦੀਆਂ ਤਿਆਰੀਆਂ ਦੇ ਲਈ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿਹੜੇ ਬੱਚੇ ਲੰਗੂਰ ਬਣਨਗੇ ਉਹਨਾਂ ਦੇ ਲਈ ਜਿਹੜੀਆਂ ਵਰਦੀਆਂ ਨੇ, ਯਾਨੀ ਕਿ ਉਹਨਾਂ ਦੀ ਪੋਸ਼ਾਕ ਜਿਹੜੀ ਹੈ, ਉਹ Durgiana Tirath ਵੱਲੋਂ ਵੀ ਮੁਹੱਈਆ ਕਰਵਾਈ ਜਾਂਦੀ ਹੈ, ਕਿਉਂਕਿ ਹਰ ਵਾਰ ਜਿਹੜੇ ਬੱਚੇ ਲੰਗੂਰ ਬਣਦੇ ਨੇ ਉਹ ਆਪਣੀਆਂ ਵਰਦੀਆਂ ਵਾਪਸ Durgiana Tirath ਨੂੰ ਦੇ ਜਾਂਦੇ ਨੇ ਔਰ ਇਹ Durgiana Tirath ਦੀ ਕਮੇਟੀ ਜਿਹੜੀ ਹੈ ਉਹ ਅਗਲੇ ਸਾਲ ਜਿਹੜਾ ਲੰਗੂਰ ਮੇਲੇ ਦੇ ਵਿੱਚ ਜਿਹੜੇ ਬੱਚੇ ਲੰਗੂਰ ਬਣਦੇ ਨੇ ਉਹਨਾਂ ਨੂੰ ਉਹ ਵਰਦੀਆਂ ਦੇ ਦਿੰਦੇ ਨੇ ਕਿ ਤਾਂ ਜੋ ਉਹ ਇਸਤੇਮਾਲ ਕਰ ਸਕਣ। ਸੋ ਇਸ ਵਾਰ ਅਨੁਮਾਨ ਹੈ ਕਿ ਕਰੀਬ 5000 ਬੱਚੇ ਇਸ ਲੰਗੂਰ ਮੇਲੇ ਦੇ ਵਿੱਚ ਲੰਗੂਰ ਬਣ ਦੇ ਵੇਸ਼ਭੂਸ਼ਾ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚਣਗੇ। ਸੋ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਇਹ ਮੇਲਾ ਭਰਦਾ ਹੈ ਔਰ ਇਹ ਬਹੁਤ ਪ੍ਰਸਿੱਧ ਮੇਲਾ ਹੈ। ਪੂਰੀ ਦੁਨੀਆ ਦੇ ਵਿੱਚ ਇਸ ਮੇਲੇ ਦੀ ਧਾਕ ਹੈ। ਇਸ ਪੂਰੀ ਦੁਨੀਆ ਤੇ ਲੋਕ ਇੱਥੇ ਆਉਂਦੇ ਨੇ। ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹ ਮਹਾਰਾਜ ਸ਼੍ਰੀ ਹਨੂਮਾਨ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਂਦੇ ਨੇ ਔਰ ਮੰਨਤ ਮੰਗਦੇ ਨੇ ਕਿ ਉਹਨਾਂ ਦੇ ਘਰ ਔਲਾਦ ਹੋਏ। ਜਦੋਂ ਔਲਾਦ ਉਹਨਾਂ ਦੇ ਹੋ ਜਾਂਦੀ ਹੈ ਤੇ ਉਹ ਅੱਸੂ ਦੇ ਨਵਰਾਤਿਆਂ ਦੇ ਵਿੱਚ ਆਪਣੀ ਔਲਾਦ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਇੱਥੇ ਹਰ ਨਵਰਾਤਰਿਆਂ ਦੇ ਵਿੱਚ, ਯਾਨੀ ਕਿ ਦੁਸ਼ਹਿਰੇ ਵਾਲੇ ਦਿਨ ਤੱਕ, ਉਹ ਦਿਨ 'ਚ ਦੋ ਵਾਰ ਮੱਥਾ ਟਿਕਾਉਣ ਦੇ ਲਈ ਲੈ ਕੇ ਆਉਂਦੇ ਨੇ ਔਰ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਲੰਗੂਰ ਬਣ ਕੇ, ਲੰਗੂਰ ਦੀ ਪੋਸ਼ਾਕ ਪਹਿਨ ਕੇ ਇੱਥੇ ਪਹੁੰਚਦੇ ਨੇ, ਢੋਲ ਦੀ ਥਾਪ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਦੇ ਨੇ, ਸ਼੍ਰੀ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ ਤੇ ਫਿਰ ਬਾਅਦ ਦੇ ਵਿੱਚੋਂ ਆਪਣਾ ਚੋਲਾ ਤਿਆਗਦੇ ਨੇ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ ਮੰਦਿਰ ਦੇ ਚੇਅਰਮੈਨ ਸਾਹਿਬ। ਡਾਕਟਰ ਸਾਹਿਬ, ਇਸ ਵਾਰ Langur Mela 22 ਤਰੀਕ ਨੂੰ ਸ਼ੁਰੂ ਹੋ ਰਿਹਾ ਹੈ। 22 ਤਰੀਕ ਨੂੰ, 22 ਸਤੰਬਰ, ਹਜੇ ਤਾਂ ਅੱਜ 28 ਹੋਈ ਹੈ, 22 ਤਰੀਕ ਨੂੰ ਹੈ, ਕਿਉਂਕਿ ਇਹ ਬੜਾ ਲੰਬਾ ਸਮੇਂ ਹੁੰਦਾ ਹੈ। ਹੁਣੇ ਹੀ ਤੁਸੀਂ ਇਹ ਵਰਦੀਆਂ ਸ਼ੁਰੂ ਕਰ ਦਿੱਤੀਆਂ ਦੇਣੀਆਂ, ਕਿਆ ਇਹਦੇ 'ਚ ਕੋਈ ਕਾਰਨ ਰਹਿੰਦਾ ਹੈ ਕਿ ਸ਼ਰਾਧ ਆ ਰਹੇ ਨੇ, ਉਹ ਕੋਈ ਮਕਸਦ ਹੁੰਦਾ ਜੀ?
ਪਹਿਲੋਂ ਤੇ ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਸ ਮੰਦਿਰ ਦਾ ਸਾਰਿਆਂ ਨਾਲੋਂ ਵੱਡਾ ਮੇਲਾ ਸਾਡੇ Durgiana Tirath ਦਾ ਇਹੋ ਹੀ ਹੈ, ਸਾਲ ਭਰ ਲੋਕੀ ਇੰਤਜ਼ਾਰ ਕਰਦੇ ਨੇ। ਤੁਸੀਂ ਸਾਰਾ ਕੁਝ ਲਗਭਗ ਲੋਕਾਂ ਨੂੰ ਦੱਸ ਹੀ ਦਿੱਤਾ ਹੈ ਕਿ ਜਿੰਨਾ ਘਰ ਔਲਾਦ ਨਹੀਂ ਹੁੰਦੀ, ਉਹੀ ਲੋਕਾਂ ਬੜੀ ਮੰਨ ਵਰਦੀਆਂ ਇਸ ਕਾਰਨ ਹੁਣ ਸ਼ੁਰੂ ਕੀਤੀਆਂ ਕਿ ਥੋੜੇ ਦਿਨਾਂ ਨੂੰ ਫਰਾਤ ਉਤਰ ਆਣੇ ਤੇ 10-15 ਦਿਨ ਉਦੋਂ ਲੋਕਾਂ ਨੇ ਲਿਜਾਣੇ ਨਹੀਂ, ਜਾਂ ਬੜੀ ਅੱਧੇ ਦਿਨ ਜਿਹੜਾ ਕੋਈ ਰਹਿ ਜਾਏਗਾ ਮਹਾਲਕਸ਼ਮੀ ਦੇ ਵਰਤ ਵਾਲੇ ਦਿਨ। ਇਹ ਹੁਣ ਤੋਂ ਮਗੀ ਸਮਝ ਲਓ ਤੁਸੀਂ, ਅੱਜ 10 ਦਿਨ ਹੋ ਗਏ ਐਸੇ ਕੰਮ 'ਚ ਹੀ, ਪਹਿਲੀਆਂ ਕੱਢਣੀਆਂ, ਸਾਫ਼ ਕਰਨੀਆਂ, ਉਹਨਾਂ ਨੂੰ ਧੁਆਈ ਕਰਾ ਕੇ। ਹੁਣ ਦੇਖੋ ਲੋਕਾਂ ਨੇ 2-3 ਦਿਨ ਹੋ ਗਿਆ, ਲੋਕਾਂ ਜ਼ੋਰ ਆ। ਲੋਕਾਂ ਨੂੰ ਵੀ ਹੁੰਦਾ ਕਿ ਸਾਈ ਦੀਆਂ ਮਿਲ ਜਾਣ, ਬਾਈ ਚਾਂਸ ਕਿਸੇ ਨਾ ਮਿਲੇ ਫਿਰ ਨਵੀਂ ਵੀ ਬਣਾਉਣੀ ਪੈਂਦੀ ਹੈ। ਹੁਣ ਤੁਸੀਂ ਦੇਖੋ ਜੋ ਸ਼ਿੰਗਾਰ ਦਾ ਸਮਾਨ ਹੈ, ਵਰਦੀਆਂ, ਈਵਨ ਕਿ ਜਿਹੜੇ ਵੱਡੇ ਬੱਚੇ ਹਨੂੰਮਾਨ ਦੇ ਸਰੂਪ ਬੰਦੇ, ਉਹਨਾਂ ਨੂੰ ਸੰਧੂਰ ਵਗੈਰਾ ਵੀ ਮੰਦਰ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਜੋ ਵੱਧ ਤੋਂ ਵੱਧ ਹੋਵੇ ਕੀਤਾ ਜਾਏ।
ਮਤਲਬ ਇਹ ਕਿੰਨੇ ਦਿਨ, 10 ਦਿਨ ਪੂਰੇ ਨਵਰਾਤਰੀ ਚੱਲਦਾ, ਦੁਸ਼ਹਿਰੇ ਵਾਲੇ ਦਿਨ ਤੱਕ ਮੇਲਾ ਭਰਦਾ ਹੈ। ਇਸ ਮੇਲੇ ਦੇ ਵਿੱਚ ਕੁਝ ਥੋੜ੍ਹੀਆਂ ਜਿਹੀਆਂ ਜਿਹੜੀਆਂ ਪਾਬੰਦੀਆਂ ਹੁੰਦੀਆਂ ਨੇ, ਯਾਨੀ ਕਿ ਉਹਨਾਂ ਨੂੰ ਦਿਨ 'ਚ ਦੋ ਵਾਰੀ ਆਉਣਾ ਪੈਂਦਾ ਹੈ, ਹੋਰ ਜਿਹੜਾ ਉਹਨਾਂ ਦੀ ਖਾਣਾ ਪੀਣਾ ਹੁੰਦਾ ਹੈ, ਸੋਣਾ, ਉਹਦੇ ਬਾਰੇ ਕੀ ਵਿਚਾਰ ਦੱਸੋਗੇ?
ਨਾ, ਪਾਬੰਦੀਆਂ ਨਹੀਂ ਕਹਿ ਸਕਦਾ, ਇੱਕ ਹੈ ਲੋਕਾਂ ਦਾ ਆਪਣਾ ਜਿਸ ਤਰ੍ਹਾਂ ਕੀ ਹੈ ਨਾ, ਇੱਕ ਕਾਰ ਹੁੰਦੀ ਆ। ਹੁਣ ਦੇਖੋ ਪੂਰੇ ਨਰਾਤਿਆਂ 'ਚ, ਇਹ ਨਰਾਤਿਆਂ ਦੇ ਜਿਹੜੇ ਬੱਚੇ ਲੰਗੂਰ ਬਣਦੇ ਨੇ, ਉਹਨਾਂ ਦਾ ਪੂਰਾ ਪਰਿਵਾਰ, ਮਾਤਾ ਪਿਤਾ ਸਾਰੇ, ਉਹਨਾਂ ਨੇ ਉਹਨੇ ਦਿਨ ਭੁੰਜੇ ਸੌਣਾ, ਬ੍ਰਹਮਚਾਰਿਆ ਰੱਖਣਾ, ਕੱਟਿਆ ਨਹੀਂ ਖਾਣਾ, ਜੋ ਪੁਰਾਣੀ ਰੀਤ ਉਹ ਅਸੀਂ ਪੰਫਲੇਟ ਬਣਾਏ ਆ। ਜਿੰਨੇ ਬੱਚੇ ਲੰਗੂਰ ਬਣਦੇ ਮਾਂ-ਬਾਪ ਲੈ ਜਾਂਦੇ ਆ। ਹੁਣ ਕਈ ਇੱਕ ਵਾਰੀ ਬਣਦੇ, ਕਈ ਲਗਾਤਾਰ ਵੀ ਬਣੀ ਜਾਂਦੇ ਆ। ਕੋਈ ਦੋ ਵਾਰੀ ਬਣਦਾ, ਕੋਈ ਚਾਹੀਦਾ ਆਪਣੀ ਸੁੱਖਣਾ ਦੇ ਹਿਸਾਬ ਨਾਲ ਜਾਂ ਆਪਣੀ ਸ਼ਰਧਾ ਦੇ ਮੁਤਾਬਕ ਆ। ਬਾਕੀ ਪਹਿਲੇ ਨਰਾਤੇ ਨੂੰ ਸਵੇਰੇ ਇੱਥੇ ਇਹਨਾਂ ਨੇ ਪਾਠ ਪੂਜਾ ਕਰਕੇ, ਸਰੋਵਰ ਇਸ਼ਨਾਨ ਕਰਕੇ ਵਰਦੀ ਦਿਨ 'ਚ ਦੋ ਟਾਈਮ ਆਉਣਾ। ਦੁਸ਼ਹਿਰੇ ਵਾਲੇ ਦਿਨ ਲਾਸਟ ਜਿਹੜੇ ਤੇ ਹਨੂੰਮਾਨ ਜੀ ਦੇ ਉਸ ਤੋਂ ਬਾਅਦ ਰਾਵਣ ਦੇ ਸਰੂਪ ਬਣੇ ਹੁੰਦੇ, ਪ੍ਰਥਾ ਉਹਦੇ ਪੈਰ 'ਚ ਇੱਕ ਤੀਰ ਮਾਰ ਕੇ ਆਪਣਾ ਇਹਨਾਂ ਨੇ ਉਸ ਦਿਨ ਲਾਸਟ ਮੱਥਾ ਟੇਕ ਕੇ ਉਸ ਦਿਨ ਵਰਦੀ ਉਤਾਰੀ।
ਡਾਕਟਰ ਸਾਹਿਬ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਇਸ ਨਰਾਤਿਆਂ ਦੇ ਦੌਰਾਨ ਜਿਸ ਤਰ੍ਹਾਂ ਪਿਛਲੇ 2-3 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਬਾਹੂਬਲੀ ਬਣ ਕੇ ਆਉਂਦੇ ਨੇ, ਬਹੁਤ ਲੋਕ ਇਹੋ ਜਿਹੇ ਵੀ ਆਉਂਦੇ ਨੇ, ਵਧੀਆ ਵਧੀਆ ਅਲੱਗ-ਅਲੱਗ ਪੋਸ਼ਾਕਾਂ 'ਚ ਆਉਂਦੇ ਨੇ। ਉਹਨਾਂ ਦੇ ਲਈ ਪਿਛਲੀ ਵਾਰ ਵੀ ਧਿਆਨ ਕਿਹਾ ਗਿਆ ਸੀਗਾ ਕਿ ਉਹਨਾਂ ਦੀ ਮਨਾਹੀ ਕੀਤੀ ਜਾਏਗੀ, ਉਹ ਅੰਦਰ ਨਹੀਂ ਪਹੁੰਚਣਗੇ ਕਿਉਂਕਿ ਇਹ ਮਰਿਆਦਾ ਦੇ ਉਲਟ ਹੈ।
ਦੇਖੋ, ਅਸੀਂ ਬੱਚਿਆਂ ਨੂੰ ਗਲਤ ਨਹੀਂ ਕਹਿੰਦੇ, ਉਹ ਸਾਡੀ ਵੀ ਦੇਖੋ ਵਕਤ ਨਾਲ ਚੀਜ਼ਾਂ ਬਦਲਦੀਆਂ, ਪਰ ਕਈ ਵਾਰੀ ਬੱਚਿਆਂ ਨੂੰ ਸਮਝਾਉਣਾ ਪੈਂਦਾ। ਉਹ 2-3 ਸਾਲਾਂ 'ਚ ਨਾ ਛੋਟਾ ਮੋਟਾ ਸ਼ੁਰੂ ਹੋਏ ਸਮਝਾਉਣਾ ਸ਼ੁਰੂ ਹੋਈਦਾ, ਪਰ ਪਿਛਲੇ ਸਾਲ ਤੋਂ ਸੰਤ ਸਮਾਜ ਨੇ ਵੀ, ਸਾਰੇ ਇੱਥੋਂ ਜਥੇਬੰਦੀਆਂ ਨੇ ਵੀ ਸਮਝਾਇਆ। ਪਿਛਲੇ ਹੱਲਾ ਅੰਦਰ ਨਹੀਂ ਸੀ ਅਸੀਂ ਆਉਣ ਦਿੱਤੇ। ਕੁਝ ਲੋਕ ਆਪਣੇ ਇਲਾਕੇ 'ਚ ਨਿਕਲੇ ਸੀ, ਉਦੋਂ ਵੀ ਉਹਨਾਂ ਕੁਝ ਕਹਿੰਦੇ ਸੀ ਜੀ ਇਹੀ ਸਮਾਨ ਖਰੀਦ ਲਿਆ। ਅਸੀਂ ਕਿਹਾ ਖਰੀਦ ਲਿਆ ਹੈਗਾ, ਪੈਸੇ ਸਾਡੇ ਕੋਲ ਲੈ ਲਓ, ਅਸੀਂ ਬਣਨ ਨਹੀਂ ਦੇਣਾ। ਤੇ ਸੰਤ ਸਮਾਜ ਨੇ ਵਿਰੋਧ ਕੀਤਾ ਸੀ, ਬਹੁਤ ਵਧੀਆ ਕੀਤਾ। ਦੇਖੋ, ਸਾਡਾ ਕਹਿਣਾ ਘੱਟ, ਸੰਤਾਂ ਦਾ ਲੋਕ ਜ਼ਿਆਦਾ ਮੰਨਦੇ ਇਸ ਕੰਮਾਂ 'ਚ। ਪਿਛਲੇ ਸਾਲ ਕੋਈ ਨਹੀਂ ਸੀ ਅੰਦਰ, ਇਸ ਸਾਲ ਅਸੀਂ ਲਗਭਗ 6 ਮੀਟਿੰਗਾਂ ਕਰ ਚੁੱਕੇ ਹਾਂ। ਸਭ ਨੂੰ ਹੱਥ ਜੋੜ ਕੇ ਬੇਨਤੀ ਕਰ, ਹਨੂੰਮਾਨ ਜੀ ਇੱਕੋ ਹੀ ਹੋਏ ਤੇ ਇੱਕੋ ਹੀ ਰਹਿਣੇ ਆ, ਬਜਾਏ ਇਹੋ ਜਿਹੀ ਹਰਕਤ ਨਾ ਕਰੋ। ਠੀਕ ਹੈ, ਪਹਿਲੋਂ ਤੁਹਾਨੂੰ ਨਹੀਂ ਸੀ ਪਤਾ, ਤੁਸੀਂ ਫਿਲਮਾਂ ਦੇ ਲੋਕੇ ਲੋਕਾਂ ਦੇ ਕਹਿਣ ਤੇ। ਇਹ ਰੱਬ ਆ, ਇਹ ਨਹੀਂ ਹੈਗਾ ਜਿਹੜਾ ਮਰਜ਼ੀ ਜੋ ਮਰਜ਼ੀ ਕਰੀਏ। ਮੇਰੀ ਇੱਕ ਵਾਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਸਾਰਿਆਂ ਨੂੰ ਅਪੀਲ ਆ, ਬਿਲਕੁਲ ਇਹੋ ਜਿਹੀ ਗਲਤੀ ਕੋਈ ਨਾ ਕਰੇ। ਜੋ ਸਹੀ ਸਰੂਪ ਹਨੂੰਮਾਨ ਜੀ ਦਾ ਕੇਸਰੀ ਉਹੀ ਬਣ ਕੇ ਆਉਣ। ਜੈ ਸ਼੍ਰੀ ਰਾਮ।
ਸ਼ੁਕਰੀਆ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਵ ਪ੍ਰਸਿੱਧ Langur Mela 22 ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਯਾਨੀ 22 ਸਤੰਬਰ ਤੋਂ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ। ਉਸ ਤੋਂ ਪਹਿਲੇ ਜਿਹੜੇ ਸ਼ਰਾਧ ਹੋਣਗੇ, ਸ਼ਰਾਧ ਕਰਕੇ ਥੋੜੀ ਜਿਹੀ ਪਾਬੰਦੀ ਰਹਿ ਜਾਂਦੀ ਹੈ। ਪਾਬੰਦੀ ਇਨ ਦਾ ਸੈਂਸ ਕਿ ਸ਼ਰਾਧ ਦੇ ਵਿੱਚ ਕੋਈ ਵੀ ਇਹੋ ਜਿਹੀ ਜਿਹੜੀ ਧਾਰਮਿਕ ਗਤੀਵਿਧੀ ਹੈ ਉਹ ਸ਼ਾਇਦ ਅਵੋਇਡ ਕਰਦੇ ਨੇ, ਕੋਈ ਚੰਗਾ ਕਾਰਜ ਹੈ ਉਹਨੂੰ ਅਵੋਇਡ ਕੀਤਾ ਜਾਂਦਾ ਹੈ। ਉਸ ਨੂੰ ਦੇਖਦੇ ਹੋਏ Durgiana Tirath ਵੱਲੋਂ, ਮੰਦਿਰ ਕਮੇਟੀ ਵੱਲੋਂ ਪਹਿਲਾਂ ਹੀ ਜਿਹੜੀ ਲੰਗੂਰ ਦੀ ਪੋਸ਼ਾਕ ਹੈ ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ, ਲੋਕਾਂ ਨੂੰ ਦੇਣ ਦੇ ਲਈ ਇੱਥੇ ਰੱਖ ਦਿੱਤੀ ਗਈ ਹੈ ਔਰ ਲੋਕ ਆਪਣੇ ਬੱਚੇ ਨੂੰ, ਜਿਸ ਨੂੰ ਉਹਨਾਂ ਨੇ ਲੰਗੂਰ ਬਣਾਉਣਾ ਹੈ, ਉਸ ਦੀ ਹਾਈਟ ਮੁਤਾਬਿਕ ਉਹਦੀ ਉਸ ਪੋਸ਼ਾਕ ਨੂੰ ਵੇਖ ਰਹੇ ਨੇ ਔਰ ਨਾਲ ਲੈ ਕੇ ਜਾ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਇਹ ਪੂਰੇ ਅੱਸੂ ਦੇ ਨਰਾਤਿਆਂ ਦੇ ਵਿੱਚ ਇਹ Langur Mela ਭਰਦਾ ਹੈ। ਇਹਦੇ ਵਿੱਚ ਹਰ ਧਰਮ ਦੇ ਲੋਕ ਆਪਣੇ ਬੱਚੇ ਨੂੰ ਲੰਗੂਰ ਬਣਾਉਂਦੇ ਨੇ, ਜਿਨ੍ਹਾਂ ਨੇ ਵੀ ਇਹ ਮਨੋਕਾਮਨਾ ਸ਼੍ਰੀ ਹਨੂਮਾਨ ਜੀ ਦੇ ਚਰਨਾਂ 'ਚ ਮੰਗੀ ਹੁੰਦੀ ਹੈ ਔਰ ਉਹ ਆਪਣੇ ਬੱਚੇ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਇੱਥੇ ਆਉਂਦੇ ਨੇ। ਦਿਨ 'ਚ ਦੋ ਵਾਰ ਉਹਨਾਂ ਨੂੰ ਮੱਥਾ ਟਿਕਵਾਉਂਦੇ ਨੇ ਔਰ ਪੂਰੇ ਨਵਰਾਤਰੇ ਸਾਤਵਿਕ ਭੋਜਨ ਗ੍ਰਹਿਣ ਕਰਦੇ ਨੇ, ਨੀਚੇ ਮੰਜਾ ਨਹੀਂ ਇਸਤੇਮਾਲ ਕਰਦੇ, ਯਾਨੀ ਕਿ ਥੱਲੇ ਹੀ ਸੌਂਦੇ ਨੇ। ਉਸ ਤੋਂ ਬਾਅਦ ਜਦੋਂ ਦੁਸ਼ਹਿਰੇ ਵਾਲਾ ਦਿਨ ਹੁੰਦਾ ਹੈ, ਰਾਵਣ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਕੇ, ਤੀਰ ਚਲਾ ਕੇ ਇਸ ਮੇਲੇ ਦੀ ਸਮਾਪਤੀ ਹੁੰਦੀ ਹੈ ਔਰ ਜਿਹੜੇ ਬੱਚੇ ਹੁੰਦੇ ਨੇ ਉਹ ਆਪਣੀ ਅਗਲੇ ਦਿਨ ਇੱਥੇ ਆ ਕੇ ਪੋਸ਼ਾਕ ਜਿਹੜੀ ਹੈ ਦੁਰਗਿਆਣਾ ਕਮੇਟੀ ਨੂੰ ਦਿੰਦੇ ਨੇ। ਉਹ ਪੋਸ਼ਾਕ ਦੁਰਗਿਆਣਾ ਕਮੇਟੀ ਵੱਲੋਂ ਸੰਭਾਲੀ ਜਾਂਦੀ ਹੈ ਔਰ ਸਾਰਾ ਸਾਲ ਉਹਨੂੰ ਸੰਭਾਲ ਕੇ ਰੱਖਿਆ ਜਾਂਦਾ ਹੈ। ਜਿਸ ਤਰ੍ਹਾਂ ਹੀ ਇਹ ਮੇਲਾ ਆਉਂਦਾ ਹੈ, ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਹੀ ਬੱਚਿਆਂ ਨੂੰ ਪੋਸ਼ਾਕ ਦੇਣੀ ਸ਼ੁਰੂ ਕਰ ਦਿੰਦੇ ਨੇ। ਸੋ ਇਸ ਵਾਰ ਵੀ ਪੋਸ਼ਾਕਾਂ ਜਿਹੜੀਆਂ ਇੱਥੇ ਪਈਆਂ ਹੋਈਆਂ ਸੀ ਦੁਰਗਿਆਣਾ ਕਮੇਟੀ, ਦੁਰਗਿਆਣਾ ਮੰਦਿਰ ਕੋਲ, ਬੜਾ ਹਨੂਮਾਨ ਮੰਦਿਰ ਕਮੇਟੀ ਕੋਲ, ਉਹ ਇਸ ਵੇਲੇ ਜਿਹੜੇ ਬੱਚੇ ਇਸ ਵਾਰ ਲੰਗੂਰ ਬਣਦੇ ਨੇ, ਉਹ ਉਹਨਾਂ ਦੇ ਮਾਪਿਓ ਇੱਥੇ ਆਉਂਦੇ ਨੇ ਔਰ ਪੋਸ਼ਾਕ ਆਪਣੇ ਬੱਚੇ ਦੇ ਮੁਤਾਬਿਕ, ਬੱਚੇ ਦੀ ਹਾਈਟ ਦੇ ਮੁਤਾਬਿਕ ਉਹ ਲੈ ਕੇ ਜਾਂਦੇ ਨੇ। ਜਿਨ੍ਹਾਂ ਤੋਂ ਇਹ ਪੋਸ਼ਾਕ ਨਹੀਂ ਇੱਥੇ ਮਿਲਦੀ ਹੈ, ਉਹ ਬਾਹਰੋਂ ਵੀ ਸਵਾ ਸਕਦੇ ਨੇ। ਸੋ ਮੰਦਿਰ ਕਮੇਟੀ ਵੱਲੋਂ ਇਹ ਲੰਗੂਰ ਮੇਲੇ ਨੂੰ ਲੈ ਕੇ ਪੂਰੀਆਂ ਤਿਆਰੀਆਂ ਕਰ ਲਈਆਂ। ਮੰਦਿਰ ਪ੍ਰਾਂਗਣ ਪੂਰੀ ਤਰ੍ਹਾਂ ਸਜਾ ਦਿੱਤਾ ਗਿਆ ਹੈ, ਪੇਂਟ ਕਰ ਦਿੱਤਾ ਗਿਆ, ਕਲੀਆਂ ਹੋ ਚੁੱਕੀਆਂ ਨੇ। ਬੱਚਿਆਂ ਦੇ ਲਈ ਪੋਸ਼ਾਕ ਦਿੱਤੀ ਜਾ ਰਹੀ ਹੈ, ਨਾਲ ਸ਼ਿੰਗਾਰ ਦਾ ਸਮਾਨ ਦਿੱਤਾ ਜਾ ਰਿਹਾ ਹੈ। ਹੋਰ ਜਿਹੜੇ ਬੱਚਿਆਂ ਨੇ ਲੰਗੂਰ ਦੇ ਨਾਲ ਨਾਲ ਹਨੂਮਾਨ ਜੀ ਦੇ ਸੰਦੂਰ ਜਿਹੜਾ ਕੇਸਰੀ ਕਲਰ ਦਾ ਹੈ, ਉਹ ਵੀ ਜਿਹੜੇ ਲਗਾਉਂਦੇ ਨੇ ਉਹਨਾਂ ਲਈ ਵੀ ਅਵੇਲੇਬਲ ਹੈ, ਕਿਉਂਕਿ ਮੰਦਰ ਕਮੇਟੀ ਵੱਲੋਂ ਸੰਦੂਰ ਵੀ ਉਹਨਾਂ ਨੂੰ ਦਿੱਤਾ ਜਾ ਰਿਹਾ। ਸੋ ਜਿਹੜੀ ਤਾਂਘ ਸਾਨੂੰ ਹੈ ਕਿ ਹਰ ਵਰੇ ਇਹ ਮੇਲਾ ਆਂਦਾ ਹੈ, ਉਸ ਨੂੰ ਹਜੇ ਕਰੀਬ ਇੱਕ ਮਹੀਨਾ ਪਿਆ ਹੈ, ਪਰ ਉਹਦੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਹੁਣ ਤਿਆਰ ਸਿਰਫ ਵੇਟ ਹੈ 22 ਸਤੰਬਰ ਦੀ। ਲੋਕ ਇੱਥੇ ਇਸ ਮੰਦਿਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ। 5000 ਦੇ ਕੋਲ ਕੋਲ ਦਾ ਅਨੁਮਾਨ ਹੈ ਕਿ ਬੱਚੇ ਜਿਹੜੇ ਆ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਮੱਥਾ ਟੇਕਣਗੇ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਪਿਓ ਤੇ ਹੋਰ ਦੂਜੀ ਜਿਹੜੀ ਸੰਗਤ ਹੈ ਉਹ ਇੱਥੇ ਪਹੁੰਚੇਗੀ। ਇਸ ਦੇ ਲਈ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।